ਸੋ ਕੋਟਕਪੂਰਾ ਤੋਂ ਆਮ ਆਦਮੀ ਪਾਰਟੀ ਦੇ Loksabha ਹਲਕਾ faridkot ਦੇ ਉਮੀਦਵਾਰ karamjeet anmol ਦੀ ਮੋਟਰਸਾਈਕਲ ਰੈਲੀ ਜਦੋਂ ਕਿ ਕੋਟਕਪੂਰਾ vidhan sabha ਹਲਕੇ ਦੇ ਵਿੱਚ ਦਾਖਲ ਹੋਈ ਤਾਂ ਪਾਰਟੀ ਵਰਕਰਾਂ ਅਤੇ ਆਗੂਆਂ ਨੇ ਇਨਕਲਾਬ ਜ਼ਿੰਦਾਬਾਦ ਦੇ ਨਾਅਰਿਆਂ ਦੇ ਨਾਲ ਆਸਮਾਨ ਗੁੰਜਾ ਦਿੱਤਾ। ਸੋ ਮੋਗਾ ਜ਼ਿਲ੍ਹੇ ਦੇ ਵਿੱਚ ਸ਼ੁਰੂ ਹੋਈ ਮੋਟਰਸਾਈਕਲ ਰੈਲੀ ਦੇ ਕਾਫਲੇ ਨੇ ਸੁਨਾਮੀ ਦਾ ਰੂਪ ਧਾਰਨ ਕਰ ਲਿਆ। ਸੋ ਮੋਟਰਸਾਈਕਲ ਰੈਲੀ ਦੇ ਵਿੱਚ ਸ਼ਾਮਿਲ ਵਲੰਟੀਅਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਅਤੇ ਇਨਕਲਾਬ ਜ਼ਿੰਦਾਬਾਦ ਦੇ ਨਾਅਰਿਆਂ ਦੇ ਨਾਲ-ਨਾਲ ਅਰਵਿੰਦ ਕੇਜਰੀਵਾਲ ਦੇ ਟਾਕੇਸ਼ਾਹੀ ਅਤੇ ਤਾਨੇਸ਼ਾਹੀ ਬੰਦ ਕਰੋ ਦੇ ਨਾਅਰੇ ਵੀ ਲਗਾਏ ਗਏ। ਸੋ karamjeet anmol ਦੀ ਮੋਟਰਸਾਈਕਲ ਰੈਲੀ ਜਿੱਥੇ ਕਿ ਇਨਕਲਾਬ ਜ਼ਿੰਦਾਬਾਦ ਦੇ ਨਾਅਰਿਆਂ ਦੇ ਨਾਲ ਗੂੰਜਿਆ ਆਸਮਾਨ। ਸੋ ਕਰਮਜੀਤ ਦੀ ਜਿੱਤ ਹੋ ਚੁੱਕੀ ਹੈ, ਸਿਰਫ ਚਾਰ ਜੂਨ ਦਾ ਐਲਾਨ ਬਾਕੀ ਹੈ। ਸੋ ਸਪੀਕਰ ਦੇ ਵੱਲੋਂ ਇਹ ਕਿਹਾ ਗਿਆ ਹੈ, ਕਰਮਜੀਤ ਵਰਗੇ ਸਾਫ਼ ਸੁਥਰੇ ਅਕਸ ਵਾਲੇ ਸਿਆਸਤਦਾਨਾਂ ਦੀ ਲੋੜ ਹੈ, ਇਹ binnu dhillon ਦੇ ਵੱਲੋਂ ਕਿਹਾ ਗਿਆ। ਸੋ ਰੈਲੀ ਕੱਢੀ ਗਈ ਹੈ, ਮੋਟਰਸਾਈਕਲ ਰੈਲੀ, ਸੋ ਲੋਕਾਂ ਦਾ ਭਰਵਾਂ ਹੁੰਗਾਰਾ ਮਿਲਦਾ ਨਜ਼ਰ ਆਇਆ।
ਮੈਂ ਮੁੱਦਾ ਲਿਆ ਹੈ ਆਪਣੇ ਭਰਾ ਵਾਲਾ, ਯਾਰੀ ਦੋਸਤੀ ਵਾਲਾ ਮੁੱਦਾ। ਮੇਰਾ ਮੇਰਾ ਜਿਗਰੀ ਯਾਰ ਹੈ ਜੀ, ਮੇਰਾ ਛੋਟਾ ਭਰਾ ਹੈ karamjeet anmol। ਅਸੀਂ ਪੈਂਤੀ ਸਾਲਾਂ ਦੀ ਸਾਡੀ ਯਾਰੀ ਹੈ ਜੀ। ਉਹ ਕੋਈ ਵੀ ਕਰਮ ਕਰੇ, ਕਿਸੇ ਵੀ ਸੁੱਖ ਦੁੱਖ 'ਚ ਜੇ ਤੁਹਾਡਾ ਦੋਸਤ ਭਰਾਵਾਂ ਨਾਲੋਂ ਵੱਧ ਹੁੰਦਾ, ਜੇ ਉਹ ਨਾ ਖੜੂਗਾ ਤਾਂ ਹੋਰ ਕੌਣ ਖੜੂਗਾ? ਮੈਂ ਆਪਦੇ ਭਰਾ ਦੇ ਨਾਲ ਤਨੋਂ ਮਨੋਂ ਧਨੋਂ ਸਾਰੇ ਪਾਸੇ ਆਪਦੇ ਭਰਾ ਦੇ ਨਾਲ ਖੜਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਬਹੁਤ ਤਕੜੀ ਜਿੱਤ ਸਾਨੂੰ ਹਾਸਿਲ ਹੋਵੇ ਇੱਥੋਂ faridkot। ਕ- ਕਰਮਜੀਤ ਬਾਈ, ਕਰਮਜੀਤ ਨਾ ਬ- ਜਿਹੜੇ ਸਮਾਜਿਕ ਕੁਰੀਤੀਆਂ ਨੇ ਉਹਨਾਂ ਦੇ ਖਿਲਾਫ ਮੇਰੇ ਖਿਆਲ 'ਚ ਹੰਡਰਡ ਪਰਸੈਂਟ ਮੈਂ ਮੈਨੂੰ ਲੱਗਦਾ ਵੀ ਬਾਈ ਬਹੁਤ ਚ- ਚੰਗੀ ਤਰ੍ਹਾਂ ਜਾਣੂ ਨੇ, ਕਿਉਂਕਿ ਥੱਲੋਂ ਉੱਠੇ ਹੋਏ, ਰੂਟ ਲੈਵਲ ਤੋਂ ਉੱਠਿਆ ਹੋਇਆ ਸਾਡਾ ਭਰਾ। ਇਹਨੂੰ ਰਿਕਸ਼ਿਆਂ ਦਾ ਵੀ ਪਤਾ, ਰਿਕਸ਼ੇ ਤੇ ਕਿਵੇਂ ਚੜ੍ਹੀਦਾ, ਸਾਈਕਲ ਦਾ ਵੀ ਪਤਾ ਵੀ ਸਾਈਕਲ ਤੇ ਕਿ- ਸਾਈਕਲ ਵਾਲੇ ਦੀ ਕੀ ਅ, ਦਸ਼ਾ ਹੁੰਦੀ ਹੈ। ਬੱਸਾਂ 'ਚ ਧੱਕੇ ਵੀ ਖਾਧੇ ਆ। ਅਸੀਂ ਬੇਸਿਕਲੀ ਰਗੜਾਈ ਕਰਾ ਕੇ ਸਾਰੇ ਇੱਥੇ ਆਏ ਹੋਏ ਹਾਂ, ਕੋਈ ਜੱਦੀ ਪੁਸ਼ਤੀ ਅਸੀਂ ਅਮੀਰ ਨਹੀਂ ਹੈਗੇ, ਹੈ ਨਾ? ਤਾਂ ਸਾਰੇ ਦੁੱਖ ਉਹ ਜਾਣਦਾ। ਮੇਰੇ ਹਿਸਾਬ ਨਾਲ karamjeet anmol ਹਰੇਕ ਦਾ- ਹਰੇਕ ਦਾ ਦਰਦ, ਗਰੀਬ ਦਾ ਦਰਦ ਸਮਝੂਗਾ, ਬੱਸਾਂ ਚੜ੍ਹਨ ਵਾਲੇ ਦਾ ਦੁੱਖ ਸਮਝੂਗਾ, ਆਟੋ ਰਿਕਸ਼ਾ 'ਚ ਧੱਕੇ ਖਾਣ ਵਾਲੇ ਦਾ ਦੁੱਖ ਸਮਝੂਗਾ। ਔਰ ਸਾਡੀ ਜਿਹੜੀ ਤੁਹਾਡੀ faridkot ਡਿਸਟ੍ਰਿਕਟ ਦੀ, faridkot ਦੀ ਜਿਹੜੀ ਸੀਟ ਹੈ, ਉਹਦੇ ਵਾਸਤੇ ਬਹੁਤ, ਮੈਂ ਤਾਂ ਕਹਿੰਦਾ ਅ, ਵੱਡੀ ਗੱਲ ਹੈ ਵੀ ਇਹੋ ਜਿਹਾ ਉਮੀਦਵਾਰ ਸਾਨੂੰ ਤੁਹਾਨੂੰ faridkot ਦੇ ਵਿੱਚ ਮਿਲਿਆ। ਬਹੁਤ ਹੀ ਇਮਾਨਦਾਰ, ਬਹੁਤ ਹੀ ਮਿਹਨਤੀ ਇਨਸਾਨ ਹੈ ਔਰ ਇਹ faridkot ਦੀ ਆਵਾਜ਼ ਹੁਣ ਅਸੈਂਬਲੀ ਦੇ ਵਿੱਚ ਗੂੰਜੂਗੀ। ਮੈਨੂੰ ਲੱਗਦਾ ਵੀ ਬਾਬਾ ਬਹੁਤ ਕਿਰਪਾ ਕਰੇ ਔਰ ਵਾਹਿਗੁਰੂ ਜੀ ਅਰਦਾਸ ਵੀ ਸਾਡਾ ਵੀਰ ਜਿੱਤ ਕੇ ਆਵੇ ਤੇ ਉਸ ਤੋਂ ਬਾਅਦ ਫਿਰ ਬਾਈ ਨੂੰ ਆਪਾਂ ਸਾਰੀਆਂ ਬੇਨਤੀਆਂ ਕਰੀਏ ਵੀ ਆਹ ਆਹ ਸਮਾਜ ਜਿਹੜੀਆਂ ਗੱਲਾਂ ਕਰਦਾ ਵੀਰ, ਹੁਣ ਅਸੀਂ ਵੀ ਆਹ ਸੁਧਾਰਨਾ, ਆਹ ਸੁਧਾਰਨਾ, ਵਾਰੀ ਵਾਰੀ ਸਾਰੇ ਹੀ ਕੰਮ ਕਰਾਵਾਂਗੇ। ਚੜ੍ਹਦੀ ਕਲਾ ਚਲੋ। Thank you, thank you.
ਬਹੁਤ ਉਤਸ਼ਾਹ ਹੈ ਜੀ ਵਰਕਰਾਂ ਦੇ ਵਿੱਚ ਵੀ, ਲੋਕਾਂ ਦੇ ਵਿੱਚ ਵੀ ਬਹੁਤ। ਮਤਲਬ ਜੇ ਅਸੀਂ ਅਜੀਤਵਾਲ ਤੋਂ ਸ਼ੁਰੂ ਕੀਤਾ ਸੀ ਕਾਫਲਾ, ਹੁਣ ਤੱਕ ਅਸੀਂ ਹੁਣ ਕੋਟਕਪੂਰਾ ਪਹੁੰਚ ਚੁੱਕੇ ਹਾਂ, ਅਜੇ ਤੱਕ ਟੁੱਟਿਆ ਨਹੀਂ ਕਾਫਲਾ, ਉਨਾ ਹੀ ਸਗੋਂ ਵੱਧਦਾ ਹੀ ਗਿਆ। ਔਰ ਇੱਥੇ ਆ ਕੇ ਅਸੀਂ ਜੁਆਇਨ ਕੀਤਾ ਬਾਘਾ ਪੁਰਾਣਾ ਮੇਰੇ ਵੀਰ ਅੰਮ੍ਰਿਤਪਾਲ ਜੀ ਨੂੰ। ਪਹਿਲਾਂ ਅਹ, ਬਿਲਾਸਪੁਰੀ ਜੀ ਸੀਗੇ ਸਾਡੇ ਨਾਲ, ਮਨਜੀਤ ਬਿਲਾਸਪੁਰੀ ਜੀ, ਫਿਰ ਢੋਸ ਸਾਹਿਬ, ਫਿਰ ਐਮ ਐਲ ਏ ਮੋਗਾ ਜਿਹੜੇ ਮੈਡਮ ਅਮਨ ਅਰੋੜਾ ਜੀ, ਫਿਰ ਬਾਈ ਅੰਮ੍ਰਿਤਪਾਲ ਨੂੰ ਜੁਆਇਨ ਕੀਤਾ। ਤੇ ਬਾਕੀ ਮੇਰੇ ਨਾਲ ਮੇਰੇ ਵੱਡੇ ਭਰਾ binnu dhillon ਜੀ ਅੱਜ ਆਏ ਨੇ ਔਰ ਲੋਕਾਂ 'ਚ ਬਹੁਤ ਉਤਸ਼ਾਹ ਪਾਇਆ ਗਿਆ ਜੀ ਔਰ ਲੋਕ ਬਹੁਤ ਖੁਸ਼ ਨੇ ਔਰ ਬੜਾ ਸਵਾਦ ਆ ਰਿਹਾ। ਆਪਣੇ ਆਪ ਨਾਲ ਹੀ ਹੈ ਜੀ ਮੁਕਾਬਲਾ ਵੀ ਪਹਿਲਾਂ ਅੰਮ੍ਰਿਤ ਬਾਈ ਉਹਨਾਂ ਨੇ ਕਿੰਨੀਆਂ ਵੋਟਾਂ ਤੇ ਜਿੱਤੇ ਹੈ ਤੇ ਐਤਕੀ ਕਿੰਨੀਆਂ ਪਾਉਣੀਆਂ।
ਦੇਖੋ ਜੀ, ਪ- ਪੰਜਾਬ ਦੇ ਵਿੱਚ ਪਹਿਲੀ ਵਾਰ ਇੱਕ ਐਸੀ ਸਰਕਾਰ ਆਈ ਹੈ ਜਿਹੜੇ ਆਮ ਲੋਕਾਂ ਦੇ ਬਾਰੇ ਸੋਚਦੀ ਹੈ। ਨਹੀਂ ਤਾਂ ਪਹਿਲੀਆਂ ਸਰਕਾਰਾਂ ਮੰਤਰੀਆਂ, ਐਮਐਲਏਆਂ, ਮੁੱਖ ਮੰਤਰੀਆਂ ਬਾਰੇ ਸੋਚਦੀਆਂ ਸੀ, ਜਿਹੜੇ ਮੁਫਤ ਦੇ ਸਹੂਲਤਾਂ ਸੀ ਸਾਰੀਆਂ ਉਹਨਾਂ ਨੂੰ ਸੀ। ਪਹਿਲੀ ਵਾਰੀ ਦੇਖੋ ਵੀ ਸਾਰੇ ਲੋਕਾਂ ਦਾ, ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਬਿੱਲ ਮੁਫਤ ਆਇਆ। ਵੋਟਾਂ ਪਾਉਣਗੇ ਉਹ? ਅਗਲੇ ਪਾਉਣਗੇ ਜੀ। ਸਾਡੇ ਫਰੀਦਕੋਟ ਦੇ ਵਿੱਚ ਪਾਣੀ ਮਤਲਬ ਐ ਪੂਰਾ ਜਾਂਦਾ ਖੇਤਾਂ 'ਚ, ਪਾਈਪਾਂ ਪੈ ਗਈਆਂ ਖੇ- ਖੇਤਾਂ ਨੂੰ ਵਧੀਆ, ਕਿਸੇ ਦੀ ਰਿਸ਼ਵਤ ਨਹੀਂ ਲਈ ਕਿਸੇ ਨੇ। ਨਵੀਂ ਨਹਿਰ ਬਣ ਰਹੀ ਆ ਹੁਣ ਹੋਰ ਇੱਕ। ਮਤਲਬ ਤੁਸੀਂ ਦੇਖੋ, ਮੈਡੀਕਲ ਕਾਲਜ ਦੇ ਵਿੱਚ ਸਹੂਲਤਾਂ ਠੀਕ ਕਰਤੀਆਂ ਅੱਗੇ ਨਾਲੋਂ ਬਹੁਤ ਅੱਗੇ ਕਰ ਵੀ ਰਹੇ ਆ, ਲੱਗੇ ਹੋਏ ਆ ਕਰਨ। ਦਵਾਈਆਂ ਸਿਵਲ ਹਸਪਤਾਲਾਂ ਦੇ ਵਿੱਚ ਸਾਰੀਆਂ ਫ੍ਰੀ ਆ। ਇਹ ਕਦੇ ਹੋਇਆ ਸੀਗਾ ਜੀ? ਸੋ ਇਹ ਲੋਕ ਬਹੁਤ ਖੁਸ਼ ਨੇ ਇਸ ਗੱਲ ਤੋਂ। ਬਾਕੀ ਤੁਸੀਂ ਦੇਖੋ, ਐਗਰੀਕਲ ਬੀਐਸਸੀ ਐਗਰੀਕਲਚਰ ਬੰਦ ਕਰਾਤੀ ਸੀ ਪਿਛਲੀ ਸਰਕਾਰ ਨੇ, ਬੀਐਸਸੀ ਐਗਰੀਕਲਚਰ ਇੱਥੇ ਚਾਲੂ ਹੋ ਗਈ। ਆ ਸਾਡਾ ਜਿਹੜਾ ਸੀਡ ਫਾਰਮ ਸੀ, ਸੀਡ ਫਾਰਮ ਪਹਿਲਾਂ ਬੰਦ ਕਰਾਤਾ ਸੀ ਇਹਨਾਂ ਨੇ, ਉਹ ਚਾਲੂ ਹੋ ਗਿਆ। ਸੋ ਉੱਥੇ ਨੌਕਰੀਆਂ ਮਿਲਦੀਆਂ ਲੋਕਾਂ ਨੂੰ। ਆ ਜਿਹੜੇ ਬਾਕੀ ਸਾਰੇ ਸਾਰੀਆਂ ਗੱਲਾਂ ਨਾਲੋਂ ਜਿਹੜੀ ਨੌਕਰੀ ਮਿਲਣੀ ਔਰ ਬਿਨਾਂ ਸਿਫਾਰਿਸ਼ ਤੋਂ ਮਿਲਣੀ, ਬਿਨਾਂ ਪੈਸੇ ਤੋਂ ਮਿਲਣੀ, ਇਹ ਸਭ ਤੋਂ ਵੱਡੀ ਗੱਲ ਹੈ। ਔਰ ਫਰੀਦਕੋਟ ਦੇ ਲੋਕ ਤਾਂ ਰਾਜਨੀਤਿਕ ਲੋਕ ਹੈ, ਜਾਂਦੇ ਰਾਜਨੀਤਿਕ ਹੈ, ਇਹਨਾਂ ਨੂੰ ਪਤਾ ਵੀ ਸਹੀ ਕੀ ਹੈ, ਗਲਤ ਕੀ ਹੈ। ਆਹ ਜਿਹੜੇ ਕੰਮ ਹੋਏ ਆ, ਬਿਲਕੁਲ ਇਹਨਾਂ ਤੇ ਆਪਦਾ ਉਹ ਮੋਹਰ ਲਾਉਣਗੇ ਇਹਨਾਂ ਕੰਮਾਂ ਤੇ। ਪੰਜਾਬ ਸਰਕਾਰ ਦੇ ਕੰਮ ਨੇ, ਇਹਨਾਂ ਦੇ ਮੋਹਰ ਲਾਉਣਗੇ ਔਰ ਸਾਡਾ ਜਿਹੜਾ ਕਰਮਜੀਤ ਅਨਮੋਲ ਹੈ, ਉਹਨੂੰ ਐਮਪੀ ਇੱਥੋਂ ਬਣਾਉਣਗੇ। ਸੋ ਅੱਜ ਇਹ ਉਹਦੇ ਸੰਬੰਧ ਵਿੱਚ ਇੱਥੇ ਇੱਕ ਮੋਟਰਸਾਈਕਲ ਰੈਲੀ ਵੀ ਕੱਢੀ ਜਾ ਰਹੀ ਹੈ। ਉਹਦੇ ਵਿੱਚ ਵੀ ਸਾਡੇ ਸਾਰੇ ਹਲਕੇ ਦੇ ਲੋਕ ਐ ਪੂਰੇ ਪੂਰੇ ਦਮਖਮ ਦੇ ਨਾਲ ਆਏ ਆ ਸਾਰੇ।